ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਬੀਤੇ ਦਿਨੀ ਪਟਿਆਲਾ ਵਿਖੇ ਸਪੀਚ ਦੌਰਾਨ ਕਰਤਾਰਪੁਰ ਸਾਹਿਬ ਦਾ ਜ਼ਿਕਰ ਕੀਤਾ ਗਿਆ ਸੀ ਜੇਕਰ ਮੈਂ 1971 ਵਿੱਚ ਦੇਸ਼ ਦਾ ਪ੍ਰਧਾਨ ਮੰਤਰੀ ਹੁੰਦਾ ਤਾਂ ਪਾਕਿਸਤਾਨੀ ਫੌਜੀਆਂ ਨੂੰ ਰਿਹਾ ਕਰਨ ਦੇ ਬਦਲੇ ਕਰਤਾਰਪੁਰ ਸਾਹਿਬ ਵਾਪਸ ਲਿਆ ਲੈਂਦਾ ਪਰ ਉਸ ਸਮੇਂ ਕਾਂਗਰਸ ਸਰਕਾਰ ਵੱਲੋਂ ਕੁਝ ਨਹੀਂ ਕੀਤਾ ਗਿਆ ਮੋਦੀ ਦਾ ਜਵਾਬ ਦਿੰਦਿਆਂ ਹੋਇਆ ਕਾਂਗਰਸ ਪਾਰਟੀ ਪਟਿਆਲਾ ਤੋਂ ਲੋਕ ਸਭਾ ਉਮੀਦਵਾਰ ਡਾਕਟਰ ਤਰਵਿੰਦ ਗਾਂਧੀ ਨੇ ਨਰਿੰਦਰ ਮੋਦੀ ਨੂੰ ਆੜੇ ਹੱਥੀ ਲਿਆ ਅਤੇ ਕਿਹਾ ਕਿ ਪ੍ਰਧਾਨ ਮੰਤਰੀ ਨੂੰ ਕੁਝ ਨਹੀਂ ਪਤਾ ਕੋਈ ਇੰਟਰਨੈਸ਼ਨਲ ਸੰਧੀਆਂ ਹੁੰਦੀਆਂ ਨੇ ਇੰਟਰਨੈਸ਼ਨਲ ਅਸੂਲ ਹੁੰਦੇ ਨੇ ਉਹਨਾਂ ਸੰਧੀਆਂ ਕਾਰਨ ਭਾਰਤ پابੰਦ ਸੀ ਪਰ ਮੋਦੀ ਨੂੰ ਕੀ ਪਤਾ ਉਹ ਤਾਂ ਆਰਐਸਐਸ ਦਾ ਪ੍ਰਚਾਰਕ ਸੀ ਸਿਆਸਤ ਵਿੱਚ ਤਾਂ ਮੋਦੀ ਹੁਨਾਇਆ ਹੈ ਜੋ ਉਸ ਸਮੇਂ ਸੰਦੇਹ ਹੋਏ ਸੀ ਉਹਨਾਂ ਫੌਜੀਆਂ ਨੂੰ ਛੱਡਣਾ ਪੈਣਾ ਸੀ ਮੋਦੀ ਨੂੰ ਕੁਝ ਵੀ ਨਹੀਂ ਪਤਾ ਹੋਰ ਕੀ ਕਿਹਾ ਇਸ ਬਾਬਤ ਸੁਣ ਲੜਨੇ ਆ ਤੁਸੀਂ ਕਿਹਦੇ ਨਾਲ ਮੁਕਾਬਲਾ ਮੰਨਦੇ ਹੋ ਮੇਰਾ ਕੋਈ ਮੁਕਾਬਲਾ ਨਹੀਂ ਹੈਗਾ ਕੋਈ ਮੁਕਾਬਲਾ ਨਹੀਂ ਦੂਰ ਦੂਰ ਤੱਕ ਮੁਕਾਬਲਾ ਨਹੀਂ ਹੈਗਾ ਅਸੀਂ ਜਿੱਤੇ ਪਏ ਆਂ ਔਰ ਵੱਡੀ ਫਰਕ ਲੈ ਦਿੱਤਾਗੇ ਕੀ ਕੀ ਕਹਿੰਦੇ ਜੇ ਮੈਂ ਪ੍ਰਧਾਨ ਮੰਤਰੀ ਨਹੀਂ ਹੁੰਦਾ ਜਿਹੜਾ ਕਰਤਾਰਪੁਰ ਦਾ ਉਹ ਅੱਜ ਆਪਣੇ ਹੱਥ ਚੋਂ ਨਾ ਦੀ ਜੋ ਬਾਗਲਾ ਤੇ ਲੜਾਈ ਹੋਈ 90000 ਜਿਹੜੇ ਪਾਕਿਸਤਾਨੀ ਉਹਨਾਂ ਦੀ ਸੈਨਾ ਸੀ ਇਹਨਾਂ ਨੇ ਇਸ ਤਰੀ ਛੱਡਦੇ ਜਦੋਂ ਕਿ ਕਰਤਾਰਪੁਰ ਆਪਣੇ ਹੱਥਾਂ ਆ ਸਾਡੀ ਕਾਂਗਰਸ ਕੋਈ ਇੰਟਰਨੈਸ਼ਨਲ ਸੰਧੀਆਂ ਹੁੰਦੀਆਂ ਇੰਟਰਨੈਸ਼ਨਲ ਸੂਲ ਹੈਗੇ ਆ ਇੰਟਰਨੈਸ਼ਨਲ ਕੋਰਟਾਂ ਹੈਗੀਆਂ ਉਹਦੇ ਮੁਤਾਬਕ ਜੰਗੀ ਕੈਦੀਆਂ ਬਾਰੇ ਸੰਧੀਆਂ ਹੁੰਦੀਆਂ ਭਾਰਤ ਦਾ ਪਵੰਦ ਹੈਗਾ ਮੋਦੀ ਨੂੰ ਕੀ ਪਤਾ ਇਹਦਾ ਆਰਐਸਐਸ ਦਾ ਪ੍ਰਚਾਰਕ ਸੇਗਾ ਸਿਆਸਤਾਂ ਹੁਣ ਆਇਆ ਇਹ ਇੰਟਰਨੈਸ਼ਨਲ ਜਿਹੜੀ ਨਾ ਸੰਧੀ ਆ ਗਈ ਹੈ ਜੰਗੀ ਕੈਦੀਆਂ ਬਾਰੇ ਭਾਰਤ ਉਹ پابੰਦ ਸੀਗਾ ਛੱਡਨੇ ਪੈਲੇ ਸੀ ਤੇ ਜਿਹੜਾ ਉਹ ਕਹਿ ਵੀ ਲੱਗਦਾ ਪੱਕੇ ਤੌਰ ਤੇ ਇਹਨੂੰ ਪਤਾ ਹੀ ਨਹੀਂ મોદી ਨੂੰ ਇਹ ਗੱਲ ਕੀ ਲੱਗਦਾ ਅੱবি ਹੁਣ ਵੀ ਕਹਿ ਰਹੇ 400 ਤੋਂ ਪਾਰ ਦਾ ਕਹੀ ਸਕਦੇ ਆ ਪਤਾ ਨਹੀਂ ਕਿੱਥੋਂ ਕੌਨਫੀਡੈਂਸ ਹੈਗਾ ਜੋ ਜੋ ਮੀਡੀਆ ਕਰ ਰਿਹਾ ਹੈਗਾ ਸੋਸ਼ਲ ਮੀਡੀਆ ਹਾਰਡਨ ਮੀਡੀਆ ਜੋ ਦੁਨੀਆ ਭਰ ਦੇ ਜਿਹੜੇ ਸਪੋਲੋਜੀਸਟ ਆ ਉਹ ਕਹਿ ਰਹੇ ਹੈਗੇ ਆ ਕਿ ਭਾਜਪਾ 220 ਦੇ ਥੱਲੇ ਥੱਲੇ ਅਟਕ ਰਹੀ ਹੈਗੀ ਇੱਕ ਨਹੀਂ ਅਨੇਕਾ ਸਰਵੇਜ ਇਹਦੇ ਹੈਗੇ ਆ ਪਰ ਇਹਨਾਂ ਨੂੰ ਪਤਾ ਨਹੀਂ ਕਿਸ ਗੱਲ ਦਾ ਕੌਨਫੀਡੈਂਸ ਹੈ ਫਤੂਰ ਹੈਗਾ ਦਿਮਾਗ 'ਚ ਕਮੰਡ ਹੈਗਾ ਹੈ ਕਮੰਡ ਤਾਂ ਨਹੀਂ ਹੈਗਾ ਬੀਜੇਪੀ ਵਾਲੇ ਪਰ ਬੋਧੀ ਖਾਸ ਕਰਕੇ ਕਮੰਡੀ ਪ੍ਰਧਾਨ ਮੰਤਰੀ ਹੈ ਸੋ ਇਸ ਕਰਕੇ ਮੈਂ ਇਹਦੇ ਬਾਰੇ ਕੁਝ ਨਹੀਂ ਕਹਿਣਾ ਹਾਂ ਹਾਂ ਡਾਕਟਰ ਗਾਂਧੀ ਦੇ ਕਾਫੀ ਹੰਗਾਰਾ ਦੇਖਣ ਨੂੰ ਮਿਲਦਾ ਪਿੰਡਾਂ ਚੂਚਾ ਦੇਖਣ ਨੂੰ ਮਿਲਦਾ ਹੈ और چون ਮੈਂ ਕਾਫੀ ਪ੍ਰੇਰਿਤ ਹੋਈ ਹੈ ਤੇ ਮੈਨੂੰ ਕੋਰਨ ਵਿਸ਼ਵਾਸ ਹੈ ਕਿ ਆਉਣ ਵਾਲੀ ਤਰੀ ਕਾਂਗਰਸ ਪਾਰਟੀ ਦੇ ਅੱਛੀ ਹੋਵੇਗੀ ਲੋਕਾਂ ਦਾ ਬੜੀ ਭਾਰੀ ਜਿਹੜਾ ਬਹੁਮਤ ਦੇਖ ਨੂੰ ਮਿਲ ਰਹੀ ਹੈ ਇਹ ਹੰਗਾਰਾ ਦੇਖ ਨੂੰ ਮਿਲ ਰਿਹਾ ਹੈ ਉਸ ਦਾ ਨਿਰਣੈ ਜਾਂ ਫੈਸਲਾ ਪਹਿਲੀ ਤਰੀਕ ਨੂੰ ਲੋਕ ਦੇਣਗੇ 1984 ਜਿਹੜੇ ਕਪਲੇ ਹੋਈ ਸੀ ਮੋਦੀ ਸਾਹਿਬ ਨੇ ਉਸ ਤੇ ਫੇਸਟੇਟਮੈਂਟ ਦਿੱਤਾ ਜਿਹੜੀ ਦੀ ਕਾਰਗੋਦੀ ਦੇ ਆਮਰਿਤ ਦੇ ਸ਼ਤਰਜਾਇਆ ਹੈ ਹੋਇਆ ਸਾਰੇ ਦੇ ਵਿੱਚ ਕਾਂਗਰਸੀ ਵਰਕਰ ਦਾ ਲੀਡਰ ਉਹ ਮੁੱਖ ਦੋਸ਼ੀ ਨੇ ਕਿਵੇਂ ਦੇਖ ਦਿੰਦੇ ਸੀ ਦੇਖੋ ਜੋ ਜਨਨ ਨੇ ਪ੍ਰਾਣਾ ਅੰਤਮ ਕੀਤਾ ਆਪਾਂ ਪ੍ਰਾਣਿਕ ਲੋਕਾਂ ਦੇ ਜਿਹੜੇ ਦਰਦ ਹਨਗੇ ਜਾਂ ਦੁੱਖ ਹਨਗੇ ਉਹਨਾਂ ਨੂੰ ਦਵਾਰ ਖਿਲਵਾੜ ਕਰਕੇ ਜਜਬਾਤ ਖਾਮਾਗੇ ਹੋ ਤਾਂ ਦੇਸ਼ ਤੇ ਨੁਕਸਾਨ ਹੀ ਹੁੰਦਾ ਫਾਇਦਾ ਨਹੀਂ ਹੁੰਦਾ ਮੇਰਾ ਆਪਣਾ ਵਿਸ਼ਵਾਸ ਹੈ ਮੋਦੀ ਦੀ ਆਪਣੀ ਰਾਜਨੀਤੀ ਕਰ ਰਹੇ ਹਾਂਗੇ ਉਹਨਾਂ ਦਾ ਅਧਿਕਾਰ ਹੈ ਮਾਨਯਾ ਪ੍ਰਧਾਨ ਮੰਤਰੀ ਹਾਂਗੇ ਪਰ ਮੇਰਾ خیال ਪੰਜਾਬ ਦੇ ਲੋਕਾਂ ਨਾਲ ਪਹਿਲਾਂ ਹੀ ਪੰਜਾਬ ਅਤਿਵਾਦ ਟੁੱਟ ਚੁੱਕਿਆ ਐਸੇ ਖਰਵਾੜਾ ਤਹਿਤ ਲੋਕਾਂ ਨਹੀਂ ਉਹਨਾਂ ਨੂੰ ਜਿੱਤ ਕਰਨਾ ਚਾਹੀਦਾ ਜੀ ਦਾ ਪ੍ਰਚਾਰ ਦੇਖੋ ਬਹੁਤ ਜ਼ੋਰਾਂ ਨਾਲ ਚੱਲ ਰਿਹਾ ਜੀ ਲੱਖ ਤੋਂ ਡੇਢ ਲੱਖ ਤੋਂ ਉੱਪਰ ਪਾਰਾਂ ਦੀ ਲੀਡ ਜਾਏਗੀ ਜੀ ਕਿੰਨਾ ਕਿ ਰਿਸਪੌਂਸ ਮਿਲ ਰਿਹਾ ਆਲ ਓਵਰ ਰਿਸਪੌਂਸ ਹਰ ਸੇਰੀਆ ਜੀ ਮੈਂ ਕਿ ਲੱਖ ਤੋਂ ਡੇਢ ਲੱਖ ਦੀ ਲੀਡ ਜਾਏਗੀ ਇਹਨਾਂ ਦੀ